ਉੱਪਰ ਸਮਝੀਏ ਪਾਜੀ ਜਿਹੜਾ ਰਸਟਾ ਲੱਗਿਆ ਜਿੱਥੋਂ ਤੱਕ ਇਹ ਪੜੀ ਮੇਰਾ ਪਰਿਵਾਰ ਨਾ ਗੁਦਰਸਾ ਮੱਤਾ ਦੇ ਜਾਣ ਜਾ ਰਿਹਾ ਸੀ ਇਹ ਪੜੀ ਜਿਹੜੇ ਮੁੰਡਿਆਂ ਨੇ ਮੇਲਾ ਸਟਾ ਲਾਈਆਂ ਇਹ ਮੁੰਡੇ ਨਸ਼ੇ ਦੇ ਵਿੱਚ ਤੋਂ ਦਸੀ ਪਾਜੀ ਇਹਨਾਂ ਨੂੰ ਆਪਾਂ ਕਿਹਾ ਕਿ ਆਹ ਕੰਮ ਨਾ ਕਰ ਤੀ ਨਾਸਰੂ ਪਾਜੀ ਫਿਰ ਵੀ ਨੀ ਹਟੇ ਪਟਾਕੇ ਚਲਾਈ ਗਏ ਆ ਪਾਜੀ ਜਦੋਂ ਅਸੀਂ ਕਿਹਾ ਇਹਨਾਂ ਨੂੰ ਗਾਲੀ ਕੱਢ ਚੱਟੂ ਕਰ ਦਿੱਤੀ ਆ ਤੇ ਫਿਰ ਪਾਜੀ ਆਪਾਂ ਘਰੋਂ ਘਰੀ ਚੱਲ ਗਏ ਫਿਰ ਪਾਜੀ ਨਾ ਬਾਹਰ ਮੋਟਰਸਾਈਕਲ ਲੈਣ ਗਏ ਆ ਲੋਕ ਲਗਾ ਸੀ ਇਹ ਪਾਜੀ ਦੋ ਤਿੰਨ ਜਿਹੜੇ ਬੰਦੇ ਆਏ ਆ ਤਿੰਨ ਭਰਾਏ ਸਕੇ ਆ ਇੱਕ ਚੌਥਾ ਪਤਾ ਨਹੀਂ ਕਿਹੜਾ ਭਾਈ ਇਹਨਾਂ ਦਾ ਦਾਤਰਾ ਨਾਲ ਮੇਰੇ ਸਿਰ ਤੇ ਹਮਲਾ ਕਰ ਦਿੱਤਾ ਕਿ ਜਿੱਦਾਂ ਕਿ ਮੇਰੇ ਆਂਡੀਆਂ ਗਵਾਂਡੀਆਂ ਸਾਦੇ ਭੈਣ ਭਰਾਵਾਂ ਮੇਰੇ ਉੱਤੇ ਜੇ ਕੇ ਫਿਰ ਮੈਨੂੰ ਮੁਚਾਇਆ ਜੀ ਸਾਦ ਹਾਤੀ ਵੀ ਗਏ ਹੁਣ ਵੀ ਹੌਣਦੇ ਆ ਪਰ ਕੋਈ ਨਹੀਂ ਨਹੀਂ ਅਜੇ ਦਿਨ ਸ਼ਰਮ ਮਾਜ ਮਾਇ ਕਹਰੇ ਸਾਡਾ ਟਾਈਮ ਨਹੀਂ ਕੋਈ ਨਾ ਪਾਜਾਂਗੇ ਸ਼ਰਮ ਨੂੰ ਜਸਵਿੰਦਰ ਨਾ ਸਰਕਾਰ ਨੂੰ ਕੀ ਮੰਨਦਾ ਸਾਰੇ ਹੀ ਦੇ ਹੋਏ ਪੁਸ਼ਕ ਯਾਸ਼ ਗੁਣ ਮੰਗ ਕਰਦੇ ਆ ਕਿ ਜੋ ਵੀ ਸਾਡੇ ਤੇ ਹੋ ਰਿਹਾ ਹੈ ਇਹਦਾ ਸਾਨੂੰ ਸਾਫ ਦਿੱਤਾ ਜਾਵੇ। ਹਾਂ ਜੀ ਜੀ ਆਮ ਜੀ ਜੀ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਮੈਂ ਸਾਬਕਾ ਸਰਪੰਚ ਹਾਂ। ਕਿਹੜਾ ਪਿੰਡ ਜੀ? ਸ਼ਮਸ਼ੇਰਪੁਰ ਜੀ। ਕੀ ਵਾਕਿਆ ਜਿਹੜਾ ਗੱਲ ਵਾਪਰੇ ਆ ਜੀ? ਵਾਕਿਆ ਜੀ ਸਾਡਾ ਪਰਿਵਾਰ ਇਹ ਮੇਰਾ ਛੋਟਾ ਬਰਦਰ ਆ। ਸਾਡਾ ਪਰਿਵਾਰ ਮਥਾ ਟੇਕਣ ਜਾਂਦੇ ਸੀ ਜਿਵੇਂ ਇਹਨੇ ਦੱਸਿਆ ਮੈਂ ਤੇ ਘਰ ਸੀ। ਤੇ ਉਹ ਨਸ਼ੇੜੀ ਜਿਹੜੇ ਬੰਦੇ ਸੀ ਉਹਨਾਂ ਦੇ ਰਾਤ ਘਰ ਪੈਂਦਾ ਵਾ ਤੇ ਉਹ ਭੁੱਲੜਬਾਜੀ ਕਰਨਦੇ ਸੀ ਪਟਾਕੇ ਚਲਾਉਣ ਚਲਾਉਂਦੇ ਤੇ ਉਹ ਪਟਾਕੇ ਜਦੋਂ ਸਾਡਾ ਪਰਿਵਾਰ ਆਇਆ ਤਾਂ ਉਹਨਾਂ ਦੇ ਉੱਤੇ ਪਟਾਕੇ ਸੁੱਟ ਦਿੰਦੇ ਉਹਨਾਂ ਨੇ ਇਹਨਾਂ ਨੇ ਵਿਰੋਧ ਕੀਤਾ ਅਖਦੇ ਤੇ ਉਹ ਇਸੇ ਚੱਕਰ ਦੀ ਇਹਨਾਂ ਦੇ ਖਲ ਪੈ ਗਏ ਤੇ ਮੇਰੇ ਤੋਂ ਹੁੰਦਿਆਂ ਨੂੰ ਮੈਂ ਇਹਨਾਂ ਨੂੰ ਹਟਾਇਆ ਕੇ ਆ ਗਏ ਉਹਨਾਂ ਨੂੰ ਘਰ ਭੇਜਿਆ ਤੇ ਇਹ ਇਹ ਜਿਹੜੇ ਅੱਜ ਘਰ ਜਾ ਕੇ ਆਪਣੀ ਮੋਟਰਸਾਈਕਲ ਲਾਉਂਦੇ ਸੀ ਮਗਰ ਉਹ ਜਾ ਕੇ ਇਹਨਾਂ ਉੱਤੇ ਹਮਲਾ ਕਰਤਾ ਮੈਂ ਦਾਤਰ ਲੈ ਕੇ ਇੰਨਾ ਚੌਂ ਜਣਿਆਂ ਨੇ ਫੁੜਕੇ ਹੀ ਮੇਕੋ ਜੀ ਪ੍ਰਸ਼ਾਸਨ ਕੋ ਤੇ ਹੀ ਮੰਗ ਕਰਦੇ ਇਨਸਾਫਣਾ ਚਾਹੀਦਾ ਤੇ ਮੰਦੀ ਕਾਰਵਾਈ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਉਹਨਾਂ ਤੇ ਪੱਟਾ ਹੋਣਾ ਚਾਹੀਦਾ ਇਹੋ ਜਿਹੜੇ ਆ ਘਰੇਨਾਤ ਜਿਹੜੇ ਆ ਉਹ ਜ਼ਿਲ੍ਹਾ ਚ ਬੰਦ ਹੋਣੇ ਚਾਹੀਦੇ ਜਿਹੜੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤੇ ਅਗਲਾ ਕਦਮ ਘੜਾ ਗੂਏ ਤਾਂ ਸ਼ਾਸਨਕਾਰ ਵੀ ਨਹੀਂ ਕਰੂਗਾ ਤਹੀਂ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਤਰਨਾ ਹੋਣਾ ਸਰ ਜੀ ਮੇडम ਅਗਲੀ ਪੰਜ ਕੀ ਨਾਲ ਮੈਂ ਨਾਮ ਜਸਬੀਰ ਕੌਰ ਜੀ ਜਿਹੜਾ ਪਿੰਡ ਹੈ ਆਪਣਾ ਪੈਂਸਨ ਸ਼ੇਰਪੁਰ ਇਹ ਕੀ ਗੱਲ ਬਾਤ ਹੈ ਜਿਹੜਾ ਝਗੜਾ ਕੱਲ ਹੋਇਆ ਤੁਸੀਂ ਮੋਸਟ ਐਂਡ ਕੋਈ ਫੌਕੇ ਦੇ ਜ਼ਮੀਰ ਹਾਂਜੀ ਭਾਜੀ ਅਸੀਂ ਆਪਣਾ ਪੂਰਾ ਪਰਿਵਾਰ ਹੀ ਅਸੀਂ ਜਾ ਰਹੇ ਸੀ ਗੁਰਦੁਆਰੇ ਮੱਥਾ ਟੇਕਣ ਤੇ ਇਹਨਾਂ ਨੇ ਇਤਰਾ ਪਟਾਕੇ ਸੁੱਟੇ ਸੀ ਬਹੁਤ ਦੇਖੀ ਕਿੰਨਾ ਲੋਕ ਬਲਾਕੇ ਸੁਣਦੇ ਗਏ ਲੱਗੇ ਸਾਡੀ ਗਵਾਂਡੀ ਸੀ ਮਛੇੜੀ ਆ ਮੁੰਦੇ ਉਹ ਹਾਂਜੀ ਇਹਨਾਂ ਨੇ ਮਨਾ ਕੀਤਾ ਸੀ ਇਹਨਾਂ ਨੂੰ ਤੇ ਉਹਨਾਂ ਹੋਮ ਲੁਕੀਨ ਲੱਸੀ ਇਹਨਾਂ ਦੇ ਜਿਹਾ ਸੀ ਤਿੰਨੇ ਭਰਾ ਹੀ ਤੇ ਇੱਕ ਚਾਰ ਪਤਾ ਨਹੀਂ ਚੌਥਾ ਕਿਹੜਾ ਸੀ ਨਹੀਂ ਜਾਣਦੇ ਆਪਾਂ ਉਹਨਾਂ ਨੂੰ ਹਾਂਜੀ ਤੇ ਉਹਨਾਂ ਨੇ ਬਾਅਦ ਵਿੱਚ ਇਹਨਾਂ ਨੇ ਜਦੋਂ ਮਨਾ ਕੀਤਾ ਨਾ ਫਿਰ ਉਹਨਾਂ ਨੇ ਇਹ ਮੈਨੂੰ ਕਿ ਧਾਤ ਚਲਾਤੇ ਇਹਨਾਂ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਹਾਂ ਜੀ ਸਰ ਮੇਰਾ ਨਾਮ ਮਨਦੀਪ ਕੌਰ ਹੈ ਤੇ ਮੈਂ ਐਸੀ ਕੰਟੀ ਰਹਿਣ ਵਾਲੀ ਸੀ ਤੇ ਸਾਰੇ ਕਾਮੇ ਜਾ ਰਹੇ ਹੈ ਤੇ ਇਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸਾਰੀ ਗਲੀ ਵਾਲੇ ਇਹਨਾਂ ਨੂੰ ਰੋਕ ਰਹੇ ਸੀ ਦੂਜੇ ਮੰਡੇ ਨਸ਼ਿਆਂ ਨੂੰ ਕਿ ਨਾਂ ਕਰੋ ਸਾਰੇ ਕਿਸੇ ਦਿਨ ਕਿਸੇ ਲੱਗ ਜੇਗਾ ਤੇ ਉਹਨਾਂ ਨੇ ਫਿਰ ਵੀ ਸਾਰਿਆਂ ਦੇ ਰੋਕਣ ਦੇ ਬਾਵਜੂਦ ਵੀ ਸਾਰਿਆਂ ਨੂੰ ਉੱਪਰ ਪਟਾਕੇ ਬਾਰ-ਬਾਰ ਵਿੱਚ ਰਾਤ ਤੱਕ ਕਰਨ ਦੀ ਕੋਸ਼ਿਸ਼ ਕਰਦੇ ਰਹੇ ਤੇ ਬਾਅਦ ਵਿੱਚ ਸਾਡੇ ਵੀ ਕਰਨ ਦੇ ਨਾਲ ਉਹਨਾਂ ਨੇ ਖਿਲਾਫੀ ਸਾਡੇ ਕਰਨ ਦੇ ਨਾਲ ਵੀ ਕਿ ਮਿਲ ਕੇ ਵੀ ਨਾ ਕਰੋ ਕਿਸੇ ਦੇ ਲੱਗ ਜੇਗੀ ਤੇ ਉਹਨਾਂ ਨੇ ਇੰਨੇ ਦਿੱਤੇ ਅਟੈਕ ਕਰ ਦਿੱਤਾ ਐਸਾ ਤੇ ਅਸੀਂ ਇਹੀ ਮੰਗ ਚਾਹਾਂਗੇ ਕਿ ਕੋਈ ਕੋਈ ਬੰਦ ਕਾਰਵਾਈ ਇਹਨਾਂ ਨੂੰ ਇਨਸਾਫ ਦਿਲਾਇਆ ਜਾਏ ਜੋ ਵੀ ਇਹਦੇ ਨਾਲ ਕੀਤੀ ਗਈ ਹੈ। ਸ਼ਾਮਾਂ ਦਾ ਟਾਈਮ ਹੀ ਗੁਰਦੁਆਰੇ ਅਰਦਾਸ ਹੋਣ ਦੇ ਹੀ ਲੜਾਈ ਹੋਈ ਉੱਥੇ ਉਹ ਥੜੀ ਤੇ ਬੈਠੇ ਆ ਉਹ ਪਟਾਕੇ ਚਲਾਉਂਦੇ ਹੀ ਤੇ ਐਂ ਪਟਾਕਾ ਛੋੜਦੇ ਹੀ ਤੇ ਕਹਿੰਦੇ ਹਾਲੇਲੂਇਆ ਐਂ ਪਟਾਕਾ ਛੋੜਦੇ ਹੀ ਤੇ ਕਹਿੰਦੇ ਆਮੀਨ ਅਛਾ ਲੜਾਈ ਉਹ ਗੁਰਦੁਆਰਿਆਂ ਉੋਂ ਡੇ ਹੀ ਉਹ ਗੁਰਦੁਆਰਿਆਂ ਜਾਣ ਲੱਗੀ ਸੀ ਆ ਜਿਹੜੀ ਬੁਟੀ ਇੱਥੇ ਆ ਤੇ ਇਹਨਾਂ ਨੇ ਪਟਾਕਾ ਚਲਾਇਆ ਉਹਦੇ ਵੱਲ ਸੁੱਟਤਾ ਤੇ ਮੁੜ ਕੇ ਲੜਾਈ ਹੋ ਗਈ ਆ ਲੜਾਈ ਹੋ ਗਈ ਆ ਤੇ ਇਹ ਉਧਰ ਵਾਲੇ ਵੀ ਉਹ ਉਸੇ ਡਾਉਂ ਡੇ ਹੀ ਉਹ ਆਪਣੇ ਘਰ ਚੱਲ ਗਿਆ ਇਹ ਆਪਣੇ ਘਰ ਚੱਲ ਗਿਆ ਇੱਥੇ ਮੁੰਡਾ ਖਲੋਤਾ ਵਾ ਜਦੋਂ ਉੱਥੋਂ ਆਇਆ ਭੱਜੇ ਤਾਂ ਉਹਦੇ ਸਿਰ ਤੇ ਦਾਤਰ ਮਾਰਤਾ ਵਾ ਉਹ ਇੱਥੇ ਡਿੱਗ ਗਿਆ ਵਾ ਤੇ ਫਿਰ ਉਹ ਨੂੰ ਚੁੱਕ ਕੇ ਤੇ ਠਾ ਲਿਆ ਇਹ। ਨਾ ਗੱਲ ਹੋਈ ਜਾ। ਅੱਜ ਜਿਹੜੀ ਵਾਰਦਾਤ ਹੈ ਕਿ ਦੇਖੀ ਦੀ। ਅਹੀਂ ਤੇ ਭਾਜੀ ਉਹ ਵੇਖਿਆ ਕਿ ਦਾਤਰ ਲੈ ਕੇ ਇੱਕ ਜਣਾ ਦਾਤਰ ਲੈ ਕੇ ਆਇਆ ਤੇ ਜਣਾ ਡੰਡਾ ਲੈ ਕੇ ਆਇਆ। ਆਉਂਦੇ ਹੀ ਨੇ ਇੱਕ ਨੇ ਸੱਟ ਮਾਰਿਆ ਦਾਤਰ। ਤੇ ਦੋ ਦਾਤਰੇ ਘਟਾਉਣ ਤੇ ਮਾਰਿਆ ਤੇ ਇੱਕ ਬਾਹ ਤੇ ਮਾਰਿਆ ਤੋਂ ਡਿੱਗ ਗਿਆ। ਮੁੜ ਕੇ ਡਿੱਗ ਕੇ ਮਾਰੀ। ਡਿੱਗੇ ਨੂੰ ਫਿਰ ਸੋਟਿਆਂ ਨਾਲ ਚੰਬੀ ਕੇ। ਉਤਮੁੰਡਾ ਨਾ ਖਾਲਦਾ ਤਾਂ ਬੁੱਬੂ ਨਮਾ ਬਸਰੇ ਦੇ ਸਮਝਾਤੀ ਦਿਚਾਰੇ ਕਿਸ਼ਨੋਂ ਹਾਂ ਚੱਲ ਗਏ ਹਾਂ ਕਿਹਾ ਕਿਸ਼ੇ ਦੇ ਆਪੇ ਨਾ ਬਹੁਤ ਨਾ ਮੇਰੇ ਗੁਰਦੁਰ ਹੋ ਜਾਂਦੇ ਪਤਾ ਨਹੀਂ ਕਿ ਰਾਕੇ ਜਲਾ ਕੇ ਛੋੜਦੇ ਸਾਰਿਆਂ ਦੀ ਚੜਾਈ ਚਾਹਦੇ ਆ ਤੇ ਮੈਂ ਕਿਹਾ ਮੈਨੂੰ ਵੀ ਆਂਦੇ ਆ ਚਾਰ ਜਣੇ ਨਹੀਂ ਇਹ ਮੇਰਾ ਵੀ ਅੱਗੇ ਪਾ ਬਿਚਾਉਣਾ ਨਾ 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 ਕੀ ਕੀ ਨਾਮ ਜਿਹੜੇ ਚਾਹ ਜਣੇ बलविंदर कौर पिंडा दौड़गा ਨੇ ਕੀ ਗੱਲ ਜਿਹੜਾ ਝਗੜਾ ਆਇਆ ਵਾ ਕੀ ਉਹ ਕਿਸ ਤਰ੍ਹਾਂ ਝਗੜਾ ਆਇਆ ਝਗੜਾ ਪਾਜੀ ਪਟਾਕਿਆਂ ਤੋਂ ਹੋਇਆ ਆ ਉਧਰੋਂ ਮੁੰਡਾ ਆ ਪੱਪੂ ਦਾ ਭਰਾ ਉਹ ਨੰਗਦੇ ਜਾਣੇ ਨਿਆਣੇ ਪਟਾਕੇ ਚਲਾਉਂਦੇ ਤੇ ਉਹਨਾਂ ਕਰ ਗੰਦੀਆਂ ਗਾਲਾਂ ਕੱਢੀਆਂ ਮਾਵਾ ਪਹਿਲਾਂ ਦੇ ਕੋਈ ਗੱਲ ਨਹੀਂ ਉਹ ਗੱਲ ਤਾਂ ਹੋਈ ਮੁੜ ਕੇ ਸਾਰੇ ਆ ਕੇ ਪੈਕੇ ਮੇਰੇ ਮੁੰਡੇ ਨੂੰ ਮੇਰੇ ਮੁੰਡੇ ਨੂੰ ਬੜਾ ਘਚੋਲਿਆ ਕੁੱਤੇ ਵਾਂਗੂ ਘਚੋਲਿਆ ਮੇਰੇ ਵੱਡੇ ਮੁੰਡੇ ਨੂੰ ਜਿਹਨਾਂ ਦੇ ਛੱਟ ਲੱਗੀਏ ਜਿਹਨਾਂ ਦੇ ਦੰਦ ਮਾਰਿਆ ਉਹ ਕਿਵੇਂ ਮਾਰਿਆ ਹੋ ਮੰਨ ਲੈਣਾ ਪਤਾ ਨਹੀਂ ਮੈਂ ਤੇ ਗੁਰਦੁਆਰੇ ਗਈ ਆ ਉਹਨਾਂ ਨੇ ਕਿੱਤੋਂ ਮਾਰੇ ਦੰਦ ਰੋਕ ਹੈ ਨਹੀਂ ਦੰਦ ਪਾਲੇ ਦੀ ਕਰਦੀ ਲਈ ਤੇਰੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੇ ਮੰਗ ਕਰਦੇ ਤੱਕਾ ਕਰਨ ਦੇ ਆ ਗਰੀਬ ਵੇਖਿਆ ਹਡਾ ਹੁੰਦੇ ਗਰੀਬ ਇਹ ਬੰਦੇ ਇਹ ਕਾਰੇ ਬੰਦਾ ਮੇਰਾ ਸਿਰ ਤੇ ਨਹੀਂ ਜੇ ਮੁੰਡਿਆ ਨਾ ਤੇ ਹੋਇਆ ਨਹੀਂ ਆ ਆਈ ਰਵਣਾ ਪੁੱਛੋ ਕੋਈ ਦੁਸ਼ਮਣੀ ਹੈ ਕੀ ਆ ਡੀ ਜੇ ਨਾਲ ਬਟਿਆਂ ਦਾ ਝਗੜਾ ਆ ਉਹ ਕਿੱਥੇ ਹੈ ਚ ਉਹ ਇੱਕ ਤਰ੍ਹਾਂ ਹੀ ਆ ਕੇ ਉਹਨਾਂ ਤੇ ਪਰਚਾ ਕਰਾਇਆ ਹੈ ਤੇ ਕੀ ਕਹਿਣਾ ਜਾਓ ਤੁਸੀਂ ਇਹਨਾਂ ਕੀ ਜਨਾਬੋ ਜੇ ਝਗੜਾ ਹੋਇਆ ਜੇ ਬਲਾਈ ਦੀ ਹੈ ਬਲਾਈ ਰਾਲੰਦੋ ਤੇ ਜੋ ਬੰਦੀ ਕਰ ਰਹੀ ਆਪਾਂ ਉਹ ਕਰ ਦਿਆਂਗੇ ਅੱਛਾ ਜੀ ਉਹ ਪਰਿਵਾਰ ਵੱਲੋਂ ਇਹ ਕਿਹਾ ਗਿਆ ਵੀ ਹੁਣ ਤੱਕ ਕੋਈ ਪੁਲਿਸ ਪ੍ਰਸ਼ਾਸਨ ਹਸਪੀਟਲ ਵਿੱਚ ਬਿਆਨ ਲੈਣ ਵਾਸਤੇ ਨਹੀਂ ਪਹੁੰਚੇ ਦਾ ਨਮਲਾ ਰਵੂ ਤੇ ਬਿਆਨ ਨਹੀਂ ਜਮਾਂਗੇ ਬਿਆਨ ਸਰੰਦ ਜਿਹੜਾ ਮਾਰਾ ਜੋ ਵੀ ਅੱਛਾ ਚੋਰ ਕੋਈ ਵੀ ਕੰਮ ਨਹੀਂ ਕਰੂਗਾ ਮੰਦੀ ਕਰੂਗਾ ਇਹੀ ਕਰਦੇ ਆਂਗੇ ਸਾਡੇ ਰਾਤੀ ਝਗੜਾ ਹੋਇਆ ਵਾ ਅਜੇ ਤੱਕ ਡਾਕਟਰ ਨੇ ਮੈਨੂੰ ਲੱਗਦਾ ਵੀ ਉਹਦਾ ਮੈਡੀਕਲ ਰਿਪੋਰਟ ਕਰੇ ਉਹਨੇ ਠੀਕ ਹੈ ਜੀ ਮੈਨੂੰ ਜਿੱਥੇ ਤੱਕ ਪਤਾ ਠੀਕ ਹੈ ਜੀ ਕੋਈ ਗੱਲ ਨਹੀਂ ਜੋ ਮੰਦੀ ਕਰੂਗਾ ਕਰਾਂਗੇ ਮਾਰੇ ਨਾਲ ਜਿਹੜੀ ਗੱਲ ਹੈ ਠੀਕ ਹੈ ਜੀ ਧੰਨਵਾਦ